ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਤਵੰਤ ਸਿੰਘ ਜੀ ਝੰਗੀ, ਸਰਦਾਰ ਕੇਹਰ ਸਿੰਘ ਜੀ ਸ਼ਹੀਦ ਜਰਨੈਲ, ਜਿਹੜੇ ਕਿ ਅੱਜ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਘੁੰਮਣ ਵਾਸਤੇ ਔਰ ਇਹ ਏਰੀਏ ਦੇ ਵਿੱਚ ਇੱਕ ਜਾਇਜ਼ਾ ਲੈਣ ਵਾਸਤੇ ਆਏ ਹੋ ਕਿ ਜਾਂ ਤੁਸੀਂ ਵੈਸੇ ਘੁੰਮਣ ਵਾਸਤੇ ਆਏ?
ਨਹੀਂ, ਮੈਂ ਅੱਜ ਇੱਧਰ ਦਰਬਾਰ ਸਾਹਿਬ ਵੱਲ ਆਇਆ ਸੀ ਤੇ ਮੈਂ ਕਿਹਾ ਚਲੋ ਡੇਰਾ ਬਾਬਾ ਨਾਨਕ ਉੱਥੇ ਗੁਰਧਾਮਾਂ ਦੇ ਦਰਸ਼ਨ ਕਰ ਸਕੀਏ। ਉੱਥੇ ਦਰਸ਼ਨ ਕਰਕੇ ਬਾਹਰ ਕਈ ਸੰਗਤਾਂ ਨੂੰ ਵੀ ਮਿਲੇ ਉਹਨਾਂ ਨੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਤੇ ਸਾਡਾ ਇਹ ਪਰ ਉਹ ਉਹ ਆ- ਪੁੱਛਦੇ ਸੀ ਵੀ ਤੁਸੀਂ ਇੱਥੇ ਆਏ ਹੋ ਤੇ ਇੱਥੇ ਆਉਣ ਵਾਲੇ ਟਾਈਮ ਜਿੰਨੀ ਚੋਣਾਂ ਹੋਣੀ ਹੈ, ਤੁਸੀਂ ਉਸ ਵ- ਉਸ ਵ- ਵੇ- ਵਕਤ ਲਈ ਆਏ ਹੋ?
ਜੀ, ਠੀਕ ਹੈ। ਜੀ।
ਤੇ ਮੈਂ ਕਿਹਾ ਨਹੀਂ ਨਹੀਂ, ਮੈਂ ਤਾਂ ਦਰਸ਼ਨ ਕਰਨ ਆਇਆ ਤੇ ਜਿਹੜੇ ਸਾਡੇ ਪਿਤਾ ਜੀ ਹੈ, ਉਹਨਾਂ ਨੇ ਜਿਹੜੀ ਸ਼ਹਾਦਤ ਦਿੱਤੀ ਹੈ, ਕੋਈ ਵੋਟਾਂ ਪਿੱਛੇ ਨਹੀਂ ਦਿੱਤੀ। ਇਹ ਤਾਂ ਹਰ ਪੰਥ ਅਗਰ ਸਾਨੂੰ ਹੁੰਗਾਰਾ ਦੇਗਾ ਵੀ ਅਸੀਂ ਸੰਗਤਾਂ ਦੇ ਵਿੱਚ ਵਿਚਰੇ, ਤਾਂ ਉਹਨਾਂ ਨੇ ਸਾਨੂੰ ਕਿਹਾ ਹੈ ਵੀ ਤੁਸੀਂ ਸ਼ਹੀਦ ਪਰਿਵਾਰ ਤੋਂ ਤੋਂ ਤੁਹਾਡੇ ਤੋਂ ਵੱਡਾ ਕੋਈ ਪਰਿਵਾਰ ਨਹੀਂ ਹੈ, ਤੁਸੀਂ ਇੱਥੇ ਤੋਂ ਆ ਕੇ ਖੜੋ, ਅਸੀਂ ਤੁਹਾਡਾ ਸਾਥ ਦੇਵਾਂਗੇ।
ਜੀ।
ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਕੋਈ ਇਲੈਕਸ਼ਨ ਲੜਨ ਵਾਸਤੇ ਨਹੀਂ ਆਏ।
ਜੀ।
ਅਸੀਂ ਤਾਂ ਆ- ਇਸ ਕਰਕੇ ਅੱਗੇ ਅਗਰ ਸੰਗਤ ਕਹੀ ਅੱਗੇ ਆ ਆ ਰਹੇ ਆ ਕਿ ਜਿੱਦਾਂ ਇਹ ਸਾਰੀਆਂ ਪਾਰਟੀਆਂ ਹੁਣ ਹਾਰ ਚੁੱਕੀਆਂ ਔਰ ਅਸੀਂ ਔਰ ਸਾਰੇ ਵਰਲਡ ਦੇ ਵਿੱਚ ਇਹ ਹਵਾ ਚੱਲ ਰਹੀ ਕਿ ਸਿੱਖ ਹਾਰ ਗਏ, ਘਰ ਬਹਿ ਗਏ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਸਿੱਖ ਅਜੇ ਹਾਰੇ ਨਹੀਂ, ਨਾ ਸਿੱਖ ਕਦੇ ਖ- ਖਤਮ ਹੋ ਸਕਦੇ। ਇਹ ਤਾਂ ਗੱਜਾ ਸਿੰਘ ਬੋਤਾ ਸਿੰਘ ਵਾਂਗੂ ਅਸੀਂ ਜਦ ਦੇਖ ਕੇ ਆਵਾਂਗੇ ਤੇ ਦੱਸਾਂਗੇ ਅਸੀਂ ਸਿੱਖ ਕਦੀ ਹਾਰਦੇ ਨਹੀਂ, ਹਮੇਸ਼ਾ ਜਿੱਤ ਪ੍ਰਾਪਤ ਕਰਦੇ। ਤੇ ਜਿਹੜੀਆਂ ਸਾਡੀਆਂ ਬਾਹਰ ਦੀਆਂ ਅੱਖਾਂ ਸਾਡੇ ਤੇ ਲੱਗੀਆਂ ਹਨ ਵੀ ਕੋਈ ਕੋਈ ਆਵਾਜ਼ ਉੱਠੇ ਸਿੱਖਾਂ ਦੀ, ਅਸੀਂ ਉਹ ਚਾਹੁੰਦੇ ਹਾਂ ਕਿ ਉਹ ਆਵਾਜ਼ ਉੱਠੇ ਤੇ ਉਹ ਆਵਾਜ਼ ਗੂੰਜੇ।
ਜੀ, ਤੇ ਜੇ ਸੰਗਤਾਂ ਹੁਕਮ ਲਾ ਦਿੰਦੀਆਂ ਹੋਣ ਤੁਹਾਨੂੰ ਵੀ ਤੁਸੀਂ ਇਲੈਕਸ਼ਨ ਲੜੋ, ਤੇ ਫਿਰ ਤੁਹਾਡਾ ਕੀ ਵਿਚਾਰ ਇਹਦੇ ਬਾਰੇ?
ਹਾਂਜੀ। ਪਹਿਲਾਂ ਤਾਂ ਸਾਰੇ ਪਹਿਲਾਂ ਮੈਂ ਇਹੀ ਚਾਹਾਂਗਾ ਸਾਰਾ ਪੰਥ ਇਕੱਠਾ ਹੋਏ, ਇੱਕ ਝੰਡੇ ਥੱਲੇ ਇਕੱਠਾ ਹੋਏ। ਉਸ ਤੋਂ ਬਾਅਦ ਅਸੀਂ ਇੱਕ ਰਾਹ ਲਿਖੀਏ ਤੇ ਉਸ ਰਾਹ ਤੇ ਅਗਰ ਮੈਨੂੰ ਸੰਗਤ ਕਹੇਗੀ ਤੇ ਸੰਗਤ ਦਾ ਹੁਕਮ ਹੁਜ਼ੂਰ ਦਾ ਹੁਕਮ ਹੁੰਦਾ ਹੈ, ਤਾਂ ਅਸੀਂ ਅੱਗੇ ਵਧਣ ਨੂੰ ਤਿਆਰ ਹਾਂ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।